ਫਗਵਾੜਾ ਸ਼ਹਿਰ ਦੇ ਅਰਬਨ ਅਸਟੇਟ ਦੇ ਕੋਲ ਪੈਂਦੀ ਸੀਆਰਪੀ ਕਲੋਨੀ ਦੇ ਫਲੈਟ ਵਿੱਚ ਰਹਿਣ ਵਾਲੇ ਵਿਅਕਤੀਆਂ ਦੇ ਨਾਲ ਉਸ ਵੇਲੇ ਜੰਮ ਕੇ ਹੰਗਾਮਾ ਹੋ ਗਿਆ, ਜਦੋਂ ਫਲੈਟ ਦੇ ਬਾਹਰ ਬਣੀ ਪਾਰਕ ਵਿੱਚ ਇੱਕ ਤੰਬੂ ਬਣਾਇਆ ਹੋਇਆ ਸੀ, ਜਿਸ ਵਿੱਚ ਗਾਵਾਂ ਰੱਖੀਆਂ ਹੋਈਆਂ ਸਨ। ਆਂਢ ਗੁਆਂਢ ਦੇ ਲੋਕ ਵੀ ਇਸ ਤੋਂ ਕਾਫੀ ਪਰੇਸ਼ਾਨ ਸੀ ਤੇ ਉਹਨਾਂ ਨੇ ਆਪਣੇ ਮੁਹੱਲੇ ਦੇ ਕੌਂਸਲਰ ਨੂੰ ਲਿਖਤੀ ਸ਼ਿਕਾਇਤ ਦਿੱਤੀ। ਕੌਂਸਲਰ ਦੀ ਲਿਖਤੀ ਸ਼ਿਕਾਇਤ ਤੋਂ ਬਾਅਦ ਕਾਰਪੋਰੇਸ਼ਨ ਦੀ ਟੀਮ ਦੇ ਵੱਲੋਂ ਮੌਕੇ ਤੇ ਆ ਕੇ ਤੰਬੂ ਢਾਹ ਦਿੱਤਾ ਗਿਆ। ਇੰਨੀ ਗੱਲ ਦੇ ਮਗਰੋਂ ਗੁਆਂਢ ਵਿੱਚ ਰਹਿੰਦੇ ਵਿਅਕਤੀਆਂ ਨੇ ਤਲਖੀ ਦਿਖਾਉਣੀ ਸ਼ੁਰੂ ਕਰ ਦਿੱਤੀ ਤੇ ਇੰਨੀ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਝਗੜਾ ਹੋ ਗਿਆ। ਕਈਆਂ ਦੇ ਹੱਥ ਵਿੱਚ ਖੰਡੇ ਤੇ ਦਾਤ ਵੀ ਨਜ਼ਰ ਆਏ। ਜ਼ਖਮੀ ਹਾਲਤ ਵਿੱਚ ਮਹਿਲਾ ਨੇ ਦੱਸਿਆ ਕਿ ਇਹ ਸਾਰਾ ਕੰਮ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਦੇ ਹੀ ਕਹਿਣ ਤੇ ਸਾਰਾ ਕੁਝ ਹੋਇਆ ਹੈ। ਇਸ ਸਾਰੇ ਮਾਮਲੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਇਸ ਦੌਰਾਨ ਪੀੜਤ ਮਹਿਲਾ ਨੇ ਆਪਣੇ ਮੁਹੱਲੇ ਦੇ ਕਾਉਂਸਲਰ ਦੇ ਘਰ ਵਾਲੇ ਤੇ ਵੀ ਵੱਡੇ ਦੋਸ਼ ਲਗਾਏ ਕਿ ਸਾਰਾ ਕੁਝ ਲੜਾਈ ਦਾ ਕਾਰਨ ਇਸ ਕਾਉਂਸਲਰ ਦੇ ਕਹਿਣ ਤੇ ਹੀ ਹੋਇਆ ਹੈ। ਔਰਤ ਨੇ ਦੱਸਿਆ ਕਿ ਮੇਰੇ ਨਾਲ ਇੰਨੀ ਬਦਸਲੂਕੀ ਤੇ ਨਾਲ ਕੁੱਟਮਾਰ ਹੋਈ ਹੈ ਕਿ ਮੇਰੇ ਕੱਪੜੇ ਤੱਕ ਪਾੜ ਦਿੱਤੇ ਗਏ ਤੇ ਮੇਰੀ ਇੱਜ਼ਤ ਨੂੰ ਵੀ ਹੱਥ ਪਾਇਆ ਗਿਆ।
CRP colony urban estate. ਮੇਰੇ ਗਾਵਾਂ ਦਾ ਭਾਜੀ ਰੌਲਾ ਸੀ 5 ਦਿਨਾਂ ਦਾ। ਮੈਂ ਇਹਨਾਂ ਨੂੰ ਕਿਹਾ ਮੈਂ 5 ਦਿਨਾਂ ਬਾਅਦ ਕੋਈ ਨਹੀਂ ਚੱਕ ਲੈਣੇ ਹੈਗੇ ਆ। ਇਹਨਾਂ ਨੇ ਇੱਕਦਮ ਸਾਨੂੰ ਦੱਸਿਆ ਨਹੀਂ ਜੇ ਇਹਨਾਂ ਨੇ MC ਨਾਲ ਮਿਲ ਕੇ ਤੇ ਮੇਰੇ ਛਪਰਾ ਢੋਣ ਦੀ ਗੱਲ ਫਟਾਫਟ ਢਾਹ ਦਿੱਤਾ ਇਹਨਾਂ ਨੇ ਛਪਰਾ ਲਿਆ ਕੇ। ਮੈਂ ਇਹਨਾਂ ਨੂੰ ਕਹਿੰਦੀ ਰੁਕੋ ਰੁਕੋ, 5 ਮਿੰਟ ਰੁਕੋ, ਪਰ ਰੁਕੇ ਨਹੀਂ ਭਾਜੀ। ਉਹ ਛਪਰਾ ਢਾਇਆ, ਨਾਲ ਹੀ ਸਾਨੂੰ ਫੜ ਲਿਆ ਇਹਨਾਂ ਨੇ ਆ ਕੇ, ਮੈਨੂੰ ਤਾਂ ਮੇਰੇ ਬੇਟੇ ਨੂੰ ਫੜ ਲਿਆ। ਤੇ ਮੇਰੇ ਬੇਟੇ ਰੋਣ, ਮੈਂ ਚੀਕਾਂ ਜਦੋਂ ਮਾਰਦੀ, ਮੇਰੇ ਬੇਟੇ ਪੁੱਛਦੇ ਮੰਮਾ ਕੀ ਹੋਇਆ, ਕੀ ਹੋਇਆ? ਤੇ ਇਹਨਾਂ ਨੇ ਫਿਰ ਆ ਕੇ ਮੈਨੂੰ ਛੁਡਾਇਆ ਮੇਰੇ ਬੇਟਿਆਂ ਨੇ। ਇਹ ਤਿੰਨੇ ਆ ਕੇ ਪੈ ਗਏ, ਜੋਨੀ ਤੇ ਇੱਕ ਟੋਨੀ ਆ ਤੇ ਇੱਕ ਉਹਨਾਂ ਦਾ ਐਰਨ ਮੁੰਡਾ ਉਹਨਾਂ ਦਾ ਉਹ।
ਕੀ ਕੰਮ ਕਾਰ ਕੀ ਕਰਦੇ ਮੁੰਡੇ ਇਹ?
ਕਿਹੜੇ ਵੇਲੇ?
ਜਿਹੜੇ
ਇਹ ਪ੍ਰੈਸ ਰਿਪੋਰਟਰ ਦੀ ਭਾਜੀ, ਪ੍ਰੈਸ ਰਿਪੋਰਟਰ ਦਾ ਕੰਮ ਕਰਦੇ, ਮੈਨੂੰ ਧਮਕੀਆਂ ਦਿੰਦੇ ਪ੍ਰੈਸ ਰਿਪੋਰਟਰ ਦੀਆਂ ਕਿ ਤੂੰ ਸਾਡਾ ਕੁਛ ਨਹੀਂ ਕਰ ਸਕਦੀ, ਪ੍ਰੈਸ ਰਿਪੋਰਟਰ ਆ ਸੀ। ਹਾਂਜੀ।
ਜਿਹੜੀਆਂ ਗਾਵਾਂ ਨੂੰ ਲੈ ਕੇ ਰੌਲਾ ਚੱਲਦਾ, ਉਹ ਤੁਹਾਡੀਆਂ ਆਪਣੀਆਂ ਸੀ ਜਾਂ ਅਵਾਰਾ ਸੀ?
ਨਹੀਂ ਸਰ, ਮੇਰੇ ਘਰ ਵਾਲਾ ਕੂੜੇ ਦਾ ਕੰਮ ਕਰਦੇ ਘਰ ਵਿੱਚ, 10 ਸਾਲ ਹੋ ਗਏ ਇਹਨਾਂ ਨੂੰ ਕਰਦਿਆਂ ਨੂੰ। ਤੇ ਉਹਨਾਂ ਸਾਨੂੰ ਕੂੜੇ ਵਿੱਚੋਂ ਮਿਲੀਆਂ ਸੀ ਤੇ ਹੁਣ ਗਲੀਆਂ ਸੜੀਆਂ ਪਈਆਂ ਸੀ। ਉਹ ਕਹਿੰਦੇ ਵੀ ਸਰ ਨਾ ਵੀ ਗਾਵਾਂ ਮਿਲੀਆਂ ਹੈਗੀਆਂ। ਮੈਂ ਕਿਹਾ ਚਲੋ ਕੋਈ ਨਹੀਂ, ਪਰ ਸਾਰੇ ਲੋਕੀ ਗਾਵਾਂ ਦੀ ਪੂਜਾ ਕਰਦੇ ਗਊ ਮਾਤਾ ਦੀ। ਮੈਂ ਕਿਹਾ ਚਲੋ ਤੁਸੀਂ ਲਿਓ, ਗਲੀਆਂ ਸੜੀਆਂ ਪਈਆਂ, ਉਹਨਾਂ ਦੇ ਕੀੜੇ ਪਏ ਹੋਏ ਸੀ। ਤੇ ਮੈਂ ਕਿਹਾ ਚਲੋ ਅਸੀਂ ਨਾ ਹੌਲੀ ਹੌਲੀ ਲੈ ਕੇ ਫਰਨੈਲ ਪਾਈ, ਦਵਾਈਆਂ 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 ਸਾਰਾ ਕੁਝ ਕੀਤਾ। ਤੇ ਇਹ ਕਹਿੰਦੇ ਵੀ ਚਲੋ ਆਪਾਂ ਹੌਲੀ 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 ਅਸੀਂ ਨਾਲ ਸੇਵਾ ਕੀਤੀ, ਉਹ ਠੀਕ ਹੋ ਗਈਆਂ ਸਰ ਜੀ। ਠੀਕ ਹੋ ਗਈਆਂ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਰੰਜਿਸ਼ ਬਹੁਤ ਹੈ, ਕਾਕੇ ਠਾਕੁਰ ਨੂੰ ਬਹੁਤ ਮੈਨੂੰ ਪਰੇਸ਼ਾਨ ਕੀਤਾ ਪਿਆ ਸਰ ਜੀ।
ਤੇ ਇਹਨਾਂ ਨੂੰ ਕੀ ਇਤਰਾਜ਼ ਹੋਇਆ?
ਇਹਨਾਂ ਨੇ ਕਾਕੇ ਠਾਕੁਰ ਦੇ ਮਗਰ ਲੱਗ ਕੇ ਕਰਦੇ ਹੈਗੇ ਆ, ਜੋ ਕਰਾ ਰਿਹਾ ਉਹੀ ਕਰਾ ਰਿਹਾ। ਇਹ ਮੈਂ ਇਹ ਨਾ ਕਾਕਾ ਠਾਕੁਰ ਹੁਣ MC ਬਣੇ, ਪਹਿਲਾਂ ਉੱਦਾਂ ਹੀ ਸੀ ਹੈਗਾ।
ਕਾਕਾ ਠਾਕੁਰ ਕੌਣ ਆ?
ਤੇ ਸਰ ਜੀ ਮੇਰਾ ਪਹਿਲਾਂ ਵੀ 5 ਸਾਲ ਰੌਲਾ ਕਾਕੇ ਠਾਕੁਰ ਨਾਲ ਚੱਲਦਾ ਪਿਆ ਹੈਗਾ। ਜਿਹੜਾ ਇਹਨਾਂ ਨੇ ਜੇ ਪਾਰਕ ਵਿੱਚ ਸਫਾਈ ਕਰਾਉਣੀ ਤੁਸੀਂ ਪੂਰੀ ਪਾਰਕ ਦੀ ਕਰਵਾਵੋ। ਤੇ ਇਹ ਸਰ ਮੇਰੇ ਗਾਵਾਂ ਦੇ ਮਗਰ ਪਿਆ ਹੋਇਆ ਆ। ਉਹ ਗਾਵਾਂ ਦੀ ਮੈਂ ਸੇਵਾ ਕਰਦੀ, ਉਹ ਮੈਨੂੰ ਹੌਲੀ ਹੌਲੀ ਥੋੜ੍ਹਾ ਦੁੱਧ ਦੇਣ ਲੱਗ ਪਈਆਂ। ਬਸ ਉੱਤੋਂ ਕਹਿੰਦਾ ਤੂੰ ਗਾਵਾਂ ਚੱਕੋ ਇਹਨੂੰ, ਨਹੀਂ ਤਾਂ ਮੈਂ ਕਹਿੰਦਾ ਚੱਕ।
ਕਿੰਨੀਆਂ ਕਿੰਨੀਆਂ ਗਾਵਾਂ ਆ ਤੁਹਾਡੇ ਕੋਲ ਉੱਥੇ?
ਸਰ 2 ਗਾਵਾਂ ਮਿਲੀਆਂ ਸੀ ਮੈਨੂੰ ਕੂੜੇ ਵਿੱਚੋਂ।
ਤੁਹਾਨੂੰ ਕੋਈ ਨੋਟਿਸ ਵਗੈਰਾ ਦੇ ਕੇ ਗਏ ਪਹਿਲਾਂ ਇਹ ਕੋਈ?
ਹਾਂਜੀ, ਪਹਿਲਾਂ 5 ਸਾਲ ਤੋਂ ਪਹਿਲਾਂ ਦੀ ਮੇਰੀ ਗੱਲ ਹੋ ਗਈ ਸੀ ਇਹਨਾਂ ਨਾਲ। ਸਰ ਜੀ।
ਅੱਛਾ, ਕੀ ਕਹਿੰਦੇ, ਚੁਕਾਉਣ ਵਾਸਤੇ ਕਹਿੰਦੇ ਸੀ ਉੱਥੋਂ?
ਹਾਂਜੀ, ਇਹ ਕਹਿੰਦੇ ਛੱਪੜਾ ਤੁਹਾਡਾ ਨਹੀਂ ਚੱਕਿਆ ਤਾਂ ਤੁਸੀਂ ਅਸੀਂ ਆਪ ਢਾਹ ਦੇਣਾ ਹੈਗਾ ਆ।
ਤੇ ਅੱਜ ਫਿਰ ਕਿਹੜੀ ਟੀਮ ਆਈ ਸੀ ਚੁਕਾਉਣ ਵਾਸਤੇ?
ਅੱਜ ਇਹ ਕਾਰਪੋਰੇਸ਼ਨ ਤੋਂ ਆਏ ਸੀ।
ਅੱਛਾ ਜੀ।
ਹਾਂਜੀ, ਉਹ ਢੱਕ ਗਏ ਹੈਗੇ ਆ।
ਤੇ ਇਹ ਹਮਲਾ ਕਿਉਂ, ਇਹਨਾਂ ਨੇ ਹਮਲਾ ਕਿਉਂ ਕੀਤਾ ਜੇ ਕਾਰਪੋਰੇਸ਼ਨ ਟੀਮ ਆਈ ਤਾਂ?
ਹਾਂਜੀ, ਉਹ ਕਰਕੇ ਚੱਲ ਗਏ, ਮੁੜ ਕੇ ਕਹਿੰਦੇ ਦੇਖ ਲਿਆ ਤੇ ਦੇਖ ਲਿਆ, ਅਸੀਂ ਕਰਾ ਕੇ ਛੱਡਿਆ। ਸਰ, ਮੈਨੂੰ ਤਾਂ ਧਮਕੀਆਂ ਦੇਣ ਲੱਗ ਪਏ ਤੇ ਫਟਾਫਟ ਮੈਨੂੰ ਜੋਨੀ ਨੇ ਇੱਦਾਂ ਮੈਨੂੰ ਹੱਥੀ ਪੈਂਦੀ ਗਾ ਕੀਤੀ ਮੈਨੂੰ ਤਾਂ ਮੇਰੀ ਬੇਟੀ ਨੂੰ, ਤੇ ਮੈਂ ਬੋਲਣਾ ਵੀ ਮੈਨੂੰ ਇੱਦਾਂ ਹੱਥੀ ਪੈ ਗਿਆ ਕਿ ਤਿੰਨੇ ਜਣੇ ਇਹ।
ਕਿਹੜੇ ਚੈਨਲ ਦੇ ਪੱਤਰਕਾਰ ਆ, ਪਤਾ ਕੁਛ ਇਹ?
ਨਹੀਂ ਇਹ ਲੜਾਈ,
ਹਾਂਜੀ।
420 ਦੁਆਬਾ ਨਿਊਜ਼,
ਕਿਹੜੇ ਚੈਨਲ ਦੇ ਪੱਤਰਕਾਰ ਆ?
ਹਾਂਜੀ।
420 ਦੁਆਬਾ ਨਿਊਜ਼।
420 ਦੁਆਬਾ ਨਿਊਜ਼।
ਹਾਂਜੀ, ਪ੍ਰੈਸ ਰਿਪੋਰਟਰ ਹੀ ਆ।
ਅੱਛਾ ਜੀ।
ਚਲੋ ਠੀਕ ਹੈ।
ਹਾਂਜੀ, ਦੁਆਬਾ ਨਿਊਜ਼ ਵਾਲੇ ਆ।
ਨਹੀਂ, ਇਹ ਲੜਾਈ ਕਾਰਪੋਰੇਸ਼ਨ ਦੇ ਟੀਮ ਦੇ ਮੂਹਰੇ ਲੜਾਈ ਹੋਈ ਹੈ ਤੁਹਾਡੀ ਕਿ ਉਹਨਾਂ ਦੇ ਜਾਣ ਤੋਂ ਬਾਅਦ 'ਚ?
ਨਹੀਂ, ਉਹ ਤੋਂ ਬਾਅਦ ਉਹ ਚਲੇ ਗਏ ਸਰ 2 ਮਿੰਟ ਬਾਅਦ, ਤੇ ਨਾਲ ਹੀ ਇਹਨਾਂ ਨੇ ਮੈਨੂੰ ਫੜ ਲਿਆ। ਮੈਂ ਉੱਥੇ ਖੜੀ ਪਈ ਸੀ। ਮੈਂ ਇਹ ਟੋਟਲ ਹੈਗੇ ਸੀ ਦੋ ਇਹਨਾਂ ਦੀ, ਇੱਕ ਇਹਨਾਂ ਦੀ ਮੰਮੀ ਸੀ, ਇੱਕ ਇਹਨਾਂ ਦੀ ਮਾਸੀ ਆ, ਤੇ ਇੱਕ ਕਾਕਾ ਠਾਕੁਰ ਪਰੇ ਖੜਾ, ਤੇ ਦੋਨੇ ਤੇ ਜੋਨੀ ਟੋਨੀ ਹੈ, ਤੇ ਇੱਕ ਇਹਨਾਂ ਦਾ ਮੁੰਡਾ ਆ।
ਟੋਟਲ ਕਿੰਨੇ ਜਣੇ ਸੀ ਸਾਰੇ ਇਹ?
ਬਸ ਇਹ ਜਾਣੇ ਸੀ। ਇਹਨਾਂ ਨੇ ਪਲਾਨ ਬਣਾਇਆ ਸੀ ਕਿ ਤੈਨੂੰ ਜਾ ਕੇ ਤੈਨੂੰ ਉਹਨਾਂ ਨੂੰ ਚੱਲ ਜਾਂਦੇ, ਤੈਨੂੰ ਬਾਅਦ ਚ ਦੱਸਦੇ ਆ।
ਐਮਸੀ ਵੀ ਸੀ ਵਿੱਚ ਵਾਰਦਾਤ ਦੇ ਵਿੱਚ?
ਹਾਂਜੀ, ਐਮਸੀਬੀ, ਹਾਂਜੀ ਸਰ, ਹੈਗਾ ਸੀ ਉਹ।
ਜਾਣੀ ਉਹਨਾਂ ਦੇ ਸ਼ਹਿਰ ਤੇ ਹੋਇਆ ਸਾਰਾ ਕੰਮ ਇਹ?
ਹਾਂਜੀ, ਉਹਨਾਂ ਦੀ ਸ਼ਾਹ ਦੇ, ਹਾਂਜੀ, ਉਹੀ ਸਰ ਜੀ, ਉਹੀ ਕਰਵਾ ਰਿਹਾ ਆ। ਇੱਕ ਮਹੱਲੇ ਦੀਆਂ ਤਿੰਨ ਚਾਰ ਜਣੀਆਂ ਗਸਤੀਆਂ, ਉਹਨਾਂ ਦੇ ਮਗਰ ਲੱਗਾ ਹੋਇਆ ਆ। ਇੱਕ ਹੈਗੀ ਰਿੰਕੂ ਹੈ, ਇੱਕ ਜੱਸੀ ਹੈ, ਇੱਕ ਉਹਦੀ ਮੰਮੀ ਲਵੀਜਾ ਆ, ਤੇ ਤਿੰਨ ਚਾਰ ਜਣੇ ਹੋਰ ਆ ਸਰ, ਉਹਨਾਂ ਦੇ ਮਗਰ ਲੱਗ ਕੇ ਆ।
ਤੇ ਹਥਿਆਰ ਕਿਹੜੇ ਕਿਹੜੇ ਸੀ ਇਹਨਾਂ ਦੇ ਕੋਲ?
ਇਹਨਾਂ ਦਾ ਸਰ ਦੇਖੋ, ਤੁਸੀਂ ਦੇਖਿਆ ਵੀਡੀਓ, ਤੁਹਾਨੂੰ ਮੈਂ ਦਿਖਾਉਂਦੀ ਹਾਂ ਵੀਡੀਓ, ਦੇਖੋ ਜਰਾ। ਇਹਨਾਂ ਨੇ ਮੇਰੇ ਮਾਰੇ ਦਾਤ ਕੱਢ ਕੇ ਅੰਦਰੋਂ ਲੈ ਕੇ ਆਏ ਹੈਗੇ ਆ।
ਸੀਸੀਟੀਵੀ ਵੀਡੀਓ ਆਈ ਹੈ?
ਹਾਂਜੀ, ਮੇਰੇ ਕੋਲ ਕੈਮਰੇ ਵਿੱਚ ਪਈ ਹੈਗੀ ਮੇਰੇ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਮੌਕੇ ਤੇ ਉਦੋਂ?
ਨਹੀਂ ਸਰ, ਮੈਂ ਕੁਛ ਨਹੀਂ ਹਲੇ ਕੀਤੀ। ਇਹਨਾਂ ਨੇ ਹਵਾ ਆ ਕੇ ਮੈਨੂੰ ਫੜ ਲਿਆ। ਮੈਨੂੰ ਕੁਛ ਸੁਝਿਆ ਹੀ ਨਹੀਂ ਹੈਗਾ, ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਤੁਸੀਂ ਕਿੰਨੇ ਜਾਣੇ ਸੀਗੇ ਘਰ?
ਹਾਂਜੀ, ਮੈਂ, ਮੇਰੀ ਬੇਟੀ ਸੀ, ਮੇਰੇ ਬੇਟੇ ਵਿਚਾਰੇ ਖਾਣਾ ਖਾਂਦੇ ਪਏ ਸੀ, ਮੇਰੇ ਘਰ ਵਾਲਾ ਨਹੀਂ ਹੈਗਾ ਸੀ ਕੋਲ।
ਨਹੀਂ, ਇਹ ਘਰ ਦੇ ਅੰਦਰ ਹੀ ਆਏ ਵੀ ਹਮਲਾ ਕਰਨ ਇਹ?
ਹਾਂਜੀ, ਉਹ ਘਰ ਦੇ ਬਾਹਰ ਹੀ ਆਏ, ਜਿੱਥੇ ਗਊਆਂ ਦਾ ਰੌਲਾ ਪਿਆ ਨਾ, ਉੱਥੇ ਹੀ ਮੇਨ ਦੇ ਉੱਪਰ ਹੀ, ਹਾਂ, ਘਰ ਦੇ ਸਾਹਮਣੇ ਮੇਰੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੈਨੂੰ ਇਹ ਕੀਤੀ ਜਾਵੇ, ਗੁੰਡਾਗਰਦੀ ਤੋਂ ਬਚਾਅ ਮੇਰਾ ਕੀਤਾ ਜਾਵੇ ਸਰ। ਇਹ ਹਰ ਵੇਲੇ ਮੈਨੂੰ ਧਮਕੀਆਂ ਦਿੰਦੇ, ਹਰ ਵੇਲੇ ਮੈਨੂੰ ਕਹਿੰਦੇ ਤੈਨੂੰ ਦੇਖ ਲਵਾਂਗੇ, ਦੇਖ ਲਵਾਂਗੇ। ਫਿਰ ਮੇਰਾ ਘਰ ਵਾਲਾ ਕੂੜੇ ਦਾ ਕੰਮ ਕਰਦਾ ਹੈ, ਕਹਿੰਦੇ ਤੂੰ ਚੂੜੀ ਆ, ਤੂੰ ਫੈਸ਼ਨ ਬਹੁਤ ਕਰਦੀ, ਇੱਦਾਂ ਆ, ਤੂੰ ਇੱਦਾਂ ਜਾਂਦੀ, ਤੂੰ ਇੱਦਾਂ ਧੰਦੇ ਕਰਦੀ। ਸਰ, ਮੈਨੂੰ ਬਹੁਤ ਬੋਲਦੇ, ਗਲਤ ਬੋਲਦੇ ਜੋਨੀ ਟੋਨੀ ਔਰ ਕਾਕਾ ਠਾਕੁਰ।
ਜੋਨੀ ਟੋਨੀ ਦੋਨੇ ਭਰਾ ਆ ਇਹ?
ਹਾਂਜੀ, ਦੋਨੇ ਭਰਾ ਆ ਜੀ ਸਰ ਜੀ। ਹਾਂਜੀ, ਇਹ ਕਹਿੰਦੇ ਤੈਨੂੰ ਦੇਖ ਲਵਾਂਗੇ, ਦੇਖ ਲਵਾਂਗੇ। ਅੱਜ ਇਹਨਾਂ ਨੇ ਮੈਨੂੰ ਕਰ ਹੀ ਦਿੱਤਾ ਇਹਨਾਂ ਨੇ।
ਤੇ ਕਾਕਾ ਠਾਕਰ ਕੌਂਸਲਰ ਹੈ?
ਹਾਂਜੀ, ਕੌਂਸਲਰ ਇਹ ਹੁਣ ਬਣਿਆ ਸਰ 2 ਮਹੀਨੇ ਤੋਂ। 10 ਸਾਲ ਹੋ ਗਏ ਮੇਰੇ ਗਾਵਾਂ ਰੱਖੇ ਨੂੰ, ਉਦੋਂ ਨਹੀਂ ਇਹਨੂੰ ਕੋਈ ਪ੍ਰੋਬਲਮ ਆਈ। ਆ 2 ਮਹੀਨੇ ਤੋਂ ਜ਼ਿਆਦਾ ਬਣਿਆ, ਉਦੋਂ ਦਾ ਮੇਰਾ ਜੀਣਾ ਹਰਾਮ ਬੰਦੇ ਨੇ ਕੀਤਾ।
ਕਿਹੜੀ ਪਾਰਟੀ ਦਾ ਕੌਂਸਲਰ ਆ ਇਹ?
ਇਹ ਆਮ ਪਾਰਟੀ ਦਾ ਸਰ ਜੀ।
ਪੂਰਾ ਨਾਮ ਕੀ ਹੈ ਕੌਂਸਲਰ ਦਾ?
ਇਹ ਕਾਕਾ ਠਾਕੁਰ ਆ, ਬਲਵੀਰ ਠਾਕੁਰ, ਬਲਵੀਰ ਠਾਕੁਰ ਹੈ ਇਹਦਾ ਨਾਮ।
ਓਕੇ।
ਹਾਂਜੀ।
ਹਾਂਜੀ ਅੰਕਲ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਜੀ?
ਮੈਂ ਸੀਆਰਪੀ ਕਲੋਨੀ, ਮਕਾਨ ਨੰਬਰ 400 ਜੀ।
ਕੀ ਮਾਮਲਾ ਕਿ ਇੱਕ ਤੁਹਾਡੀ ਪਤਨੀ ਤੇ ਤੁਹਾਡੇ ਬੇਟੇ ਤੇ ਹਮਲਾ ਹੋਇਆ ਜਿਹੜਾ ਅੱਜ?
ਮਾਮਲਾ ਸਰ ਇੱਦਾਂ ਆ ਜੀ, ਅੱਜ ਤੋਂ ਨਾ ਕੋਈ 10 ਸਾਲ ਪਹਿਲਾਂ ਗਾਈਆਂ ਰੱਖੀਆਂ ਸੀ। ਮੈਂ ਕੂੜੇ ਦਾ ਕੰਮ ਕਰਦਾ, ਮੇਰੇ ਤੋਂ ਖਾਣਾ ਦਾਣਾ ਬਹੁਤ ਨਿਕਲਦਾ ਸੀਗਾ। ਉਹਦੇ ਕਰਕੇ ਮੈਨੂੰ ਦੋ ਗਾਈਆਂ ਕੂੜੇ ਚੋਂ ਮਿਲੀਆਂ ਸੀਗੀਆਂ, ਮੈਂ ਉਹ ਲੈ ਆਉਂਦੀ ਹਾਂ। ਲਿਆ ਕੇ ਮੈਂ ਉਹਨਾਂ ਦੀ ਸੇਵਾ ਸੁਭਾ ਕੀਤੀ, ਉਹ ਵਿਚਾਰੀਆਂ ਦੁੱਧ ਦੇਣ ਲੱਗ ਪਈਆਂ। ਉਹ ਗਾਂ ਵੀ ਕਿਸੇ ਨੇ ਜ਼ਹਿਰ ਦੇ ਕੇ ਮਾਰ ਦਿੱਤੀ, ਮੈਨੂੰ ਨਹੀਂ ਪਤਾ ਕਿਹਨੇ ਦਿੱਤਾ ਕਿਹਨੇ ਨਹੀਂ। ਗਾਂ ਮੇਰੀ ਸੂਣ ਵਾਲੀ ਸੀਗੀ, ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਹੁਣ ਇਹ ਬਲਵੀਰ ਠਾਕੁਰ ਦੇ ਜਿਹੜੇ ਦੋਨੇ ਇਹ ਮੁੰਡੇ ਆ, ਇਹਨਾਂ ਨੇ ਮੇਰੇ ਤੇ ਜ਼ਬਰਦਸਤੀ ਇਹਨੀ ਤਲਾ ਕੇ ਮੈਨੂੰ ਕਹਿੰਦੇ ਕਿ ਇੱਦਾਂ ਤੂੰ ਅਬਰਾਈ ਇੱਦਾਂ ਕਰ, ਉਹ ਕਰ। ਇਸ ਕਰਕੇ ਇਨੀ ਗਾਈਆਂ ਤਵਾਈਆਂ। ਉਸ ਤੋਂ ਬਾਅਦ ਇਹਨੇ ਮੇਰੀ ਵਾਈਫ ਤੇ ਹਮਲਾ ਕੀਤਾ। ਮੈਂ ਇਹਨਾਂ ਨੂੰ ਛੁਡਾਉਂਦਾ ਵੀ ਰਿਹਾ। ਇਹਨਾਂ ਨੇ ਮੇਰੀ ਵਾਈਫ ਤੇ ਮੇਰੇ ਨਿਆਣਿਆਂ ਤੇ ਹਮਲਾ ਕੀਤਾ, ਤਿੰਨਾਂ ਜਣਿਆਂ, ਚਾਰਾਂ ਪੰਜਾਂ ਜਣਿਆਂ ਨੇ।
ਕਿੰਨੀਆਂ ਗਾਈਆਂ ਸੀਗੀਆਂ ਆਪਣੇ ਕੋਲ?
ਮੇਰੀਆਂ ਸਰ ਦੋ ਗਾਈਆਂ ਹੈ।
ਤੇ ਦੋ ਹੀ ਗਾਈਆਂ ਤੋਂ ਦਿੱਕਤ ਸੀਗੀ ਸਾਰੀ?
ਹਾਂਜੀ, ਦੋ ਗਾਈਆਂ, ਜ਼ਿਆਦਾ ਨਹੀਂ, ਦੋ ਗਾਈਆਂ ਹੈ ਜੀ ਸਰ।
ਨਹੀਂ, ਕਾਰਨ ਕੀ ਸੀ ਚੁਕਾਉਣ ਦਾ ਉੱਥੋਂ? ਚੁਕਾਉਂਦੇ ਗੱਲ ਸੀ?
ਕਾਰਨ ਸਰ ਮੇਰੇ ਨਾਲ ਖਹਿਬਾਜੀ ਹੈ ਸਰ ਜੀ ਇਹਨਾਂ ਦੀ।
ਨਹੀਂ, ਪੁਰਾਣੀ ਰੰਜਿਸ਼ ਹੈ ਤੁਹਾਡੀ?
ਮੈਂ ਹਾਂਜੀ, ਪੁਰਾਣੀ ਰੰਜਿਸ਼ ਇੱਦਾਂ ਹੈ ਜੀ, ਮੈਂ ਤ੍ਰਿਪਤਾ ਸ਼ਰਮਾ ਲਿਆ, ਇਹ ਦੂਜੀ ਪਾਰਟੀ ਦੇ ਨਾਲ ਹੈ। ਇਸ ਕਰਕੇ ਸਾਡੀ ਪਾਰਟੀ ਬਾਜੀ ਨਾਲ, ਇਹ ਪਾਰਟੀ ਬਾਜੀ ਕਰਦੇ ਕਰਕੇ ਮੇਰੇ ਨਾਲ ਇੱਦਾਂ ਕੰਮ ਕੀਤਾ ਇਹਨਾਂ ਨੇ।
ਬਲਵੀਰ ਠਾਕਰ ਕੌਣ ਹੈ ਜੀ?
ਬਲਵੀਰ ਠਾਕੁਰ ਸਾਡੇ ਐਮਸੀ ਬਣੇ ਨਵੇਂ, ਉਹ ਆ ਜੀ।
ਉਹਨਾਂ ਨੇ ਵੀ ਹਮਲਾ ਕੀਤਾ ਨਾਲ?
ਨਹੀਂ, ਉਹ ਹਮਲਾ ਨਹੀਂ, ਉੱਦਾਂ ਆਏ ਸੀਗੇ, ਉਹਨੇ ਇਹ ਗੱਲ ਕਹੀ ਕਿ ਤੁਸੀਂ ਜੋ ਵੀ ਕਰਨਾ ਤੁਸੀਂ ਕਰੋ, ਮੈਂ ਤੁਹਾਡੇ ਮਗਰ ਖੜਾ ਹਾਂ। ਉਹ ਸ਼ਾਇਦ ਹਾਂਜੀ, ਕਾਰਪੋਰੇਸ਼ਨ ਤੋਂ ਆਏ ਸੀ।
ਤੇ ਜਿਹੜੀ ਟੀਮ ਆਈ ਸੀ ਉਹ ਕਾਰਪੋਰੇਸ਼ਨ ਤੋਂ ਆਈ ਸੀ ਟੀਮ? ਉਹ ਕੀ ਕਹਿ ਕੇ ਗਏ ਤੁਹਾਨੂੰ ਆ ਕੇ?
ਮੈਨੂੰ ਕੁਛ ਨਹੀਂ ਕਿਹਾ ਉਹਨੇ, ਜਦੋਂ ਮੈਂ ਆਇਆ ਉਹਨੂੰ ਤੋੜ ਛਪੜਾ ਤੋੜ ਦਿੱਤਾ ਸੀ।
ਤੇ ਗਾਈਆਂ ਹੁਣ ਕਿੱਥੇ ਇਸ ਟਾਈਮ?
ਗਾਈਆਂ ਇਸ ਟਾਈਮ ਪਾਰਕ 'ਚ ਬੰਨੀਆਂ ਸੀ।
ਅੱਛਾ ਜੀ। ਤੇ ਹੁਣ ਕੀ
ਤੇ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਸਰ ਇਹੀ ਮੈਂ ਮੰਗ ਕਰਦਾ, ਜੇ ਮੇਰੀ ਗਲਤੀ ਹੈ ਕਿ ਮੈਨੂੰ ਦੱਸੀ ਜਾਵੇ। ਇਹ ਮੇਰੇ ਵਾਈਫ ਤੇ ਨਹੀਂ ਜਾਣ ਕੇ ਹਮਲਾ ਕੀਤਾ, ਮੇਰੀ ਵਾਈਫ ਨੂੰ ਹੱਥ ਪਾਇਆ ਨਹੀਂ, ਮੇਰੇ ਬੱਚਿਆਂ ਨੂੰ ਹੱਥ ਪਾਇਆ। ਕੱਲ੍ਹ ਨੂੰ ਮੈਨੂੰ ਕੁਛ ਹੋ ਜਾਂਦਾ ਜਾਂ ਮੇਰੇ ਨੂੰ ਕੋਈ ਬਾਹਰੋਂ ਕੁਛ ਕਰਾ ਸਕਦੇ ਮੈਂ, ਕਿਉਂਕਿ ਮੈਂ ਗਰੀਬ ਬੰਦਾ, ਮੈਂ ਇਹਨਾਂ ਦਾ ਮੁਕਾਬਲਾ ਕਿੱਦਾਂ ਕਰੂੰਗਾ? ਕੱਲ੍ਹ ਨੂੰ ਕੋਈ ਪਰਚਾ ਹੀ ਪੂਰਾ ਵਸਾ ਮੈਂ ਤੇ ਪਾ ਸਕਦੇ ਆ।
ਕਿੰਨੀ ਗਿਣਤੀ 'ਚ ਸੀਗੇ ਸਾਰੇ ਬੰਦੇ ਇਹ?
ਇਹ 6-7 ਜਣੇ ਸੀ ਜੀ।
ਹਥਿਆਰ ਸੀ ਇਹਨਾਂ ਕੋਲ?
ਹਾਂਜੀ, ਹਥਿਆਰ ਸੀਗਾ ਜੀ।
ਕਾਕੇ, ਕੀ ਨਾਮ ਹੈ ਤੇਰਾ?
ਐਰਨ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਰਬਨ ਸਟੇਟ CRP colony.
ਕੀ ਮਾਮਲਾ ਕੀ ਜਿਹੜਾ ਤੁਹਾਡੇ ਸੱਟਾਂ ਵਗੈਰਾ ਲੱਗੀਆਂ ਜਿਹੜੀਆਂ ਅੱਜ?
ਜੀ, ਇਹਨਾਂ ਨੇ ਪਹਿਲਾਂ ਗਾਈਆਂ ਰੱਖੀਆਂ ਸੀਗੀਆਂ 8 ਸਾਲ ਤੋਂ, ਤਾਂ ਇਹਨਾਂ ਨੂੰ ਚੱਕਣ ਦਾ ਕਿਹਾ ਸੀਗਾ, ਇਹਨਾਂ ਨੇ ਨਹੀਂ ਚੱਕੀਆਂ। ਇਹਨਾਂ ਤੋਂ ਐਪਲੀਕੇਸ਼ਨ ਗਈ ਸੀਗੀ 5 ਦਿਨਾਂ ਦੇ ਵਿੱਚ ਇਹਨਾਂ ਨੇ ਚੱਕਣ ਦੀ, ਇਹਨਾਂ ਨੇ ਨਹੀਂ ਚੱਕੀ। ਫਿਰ ਉਸ ਤੋਂ ਬਾਅਦ ਅੱਜ ਕੋਆਪਰੇਸ਼ਨ ਵਾਲੇ ਆਏ ਸੀਗੇ, ਤਾਂ ਇਹਨਾਂ ਦਾ ਜੋ ਵੀ ਗਾਵਾਂ ਦਾ ਘਰ ਸੀਗਾ, ਖੁਰਲੀ ਖੁਰਲੀ ਉਹ ਕੱਟ ਉਹ ਉਡਾ ਤੀ। ਯਾਨੀ ਕਿ ਫਿਰ ਉਸ ਤੋਂ ਬਾਅਦ ਇਹਨਾਂ ਦਾ ਪੂਰਾ ਪਰਿਵਾਰ ਅਤੇ ਇਹਨਾਂ ਦੇ ਨਾਲ ਹੀ ਰਿਲੇਟਿਵ, ਯਾਨੀ ਕਿ ਹੋਰ ਵੀ ਬੰਦੇ ਸੀਗੇ, ਉਹਨਾਂ ਨੇ ਸਾਰਿਆਂ ਨੇ ਸਾਡੇ ਪਰਿਵਾਰ 'ਤੇ ਹਮਲਾ ਕੀਤਾ।
ਕਾਹਨਾਂ ਹਮਲਾ ਕੀਤਾ ਤੁਹਾਡੇ ਤੇ?
ਜੀ, ਉਹ ਦਾਤ ਨਾਲ। ਆਹ ਦੇਖੋ ਜੀ, ਮੇਰੇ ਦਾਤ ਲੱਗਾ ਹੋਇਆ।
ਕੋਈ ਵੀਡੀਓ ਹੈ ਤੁਹਾਡੇ ਕੋਲ ਮੁਹੱਲੇ ਦੀ? ਕੋਈ ਸੀਸੀਟੀਵੀ ਕੈਮਰੇ ਹੈਗੇ ਉੱਥੇ ਲੱਗੇ?
ਹਾਂਜੀ, ਲੱਗੇ, ਉਹਨਾਂ ਦੇ ਘਰੇ ਹੀ ਲੱਗੇ ਹੋਏ ਆ।
ਇੱਕ ਸੀਸੀਟੀਵੀ ਤੁਹਾਡੀ ਵੀ ਉਹ ਦਿਖਾ ਰਹੇ ਆ ਕਿ ਤੁਹਾਡੇ ਹੱਥ 'ਚ ਦਾਤ ਫੜਿਆ ਸੀਗਾ, ਤੁਸੀਂ ਭੱਜੇ ਭੱਜੇ ਜਾਂਦੇ ਸੀਗੇ।
ਅੱਛਾ ਜੀ।
ਉਹ ਕੀ ਕਾਰਨ ਆ ਦਾਤ ਲੈ ਕੇ ਭੱਜਣ ਦਾ?
ਹਾਂਜੀ ਜੀ, ਉਹਨਾਂ ਨੇ ਪਹਿਲਾਂ ਮੇਰੇ 'ਤੇ ਹਮਲਾ ਕੀਤਾ ਸੀਗਾ ਜੀ, ਉਸ ਤੋਂ ਬਾਅਦ ਅਸੀਂ ਵੀ ਉਸ ਤੋਂ ਬਾਅਦ ਦੁਬਾਰਾ ਅਸੀਂ ਵੀ ਕੁਛ ਕਰਨਾ ਸੀਗਾ।
ਅੱਛਾ ਜੀ।
ਤਾਂ ਕਰਕੇ ਜੀ ਪਹਿਲਾਂ ਉਹਨਾਂ ਤੋਂ ਹੀ ਹਮਲਾ ਹੋਇਆ ਸੀਗਾ, ਪਹਿਲਾਂ ਦਾਤ ਉਹਨਾਂ ਨੇ ਹੀ ਮਾਰਿਆ ਸੀਗਾ।
ਕੀ ਕਾਰਨ ਕੀ ਹੋਇਆ ਮੇਨ ਜਿਹੜਾ ਲੜਾਈ ਹੋ ਗਈ?
ਜੀ, ਉਹਨਾਂ ਨੇ ਕਿ ਜੀ ਆਪਣੀ ਉਹਨਾਂ ਨੇ ਗਾਈਆਂ ਉਹਨਾਂ ਨੇ ਕਢਾ ਤੀਆਂ, ਇਸ ਕਰਕੇ ਜੀ ਉਹਨਾਂ ਦਾ ਪੂਰਾ ਪਰਿਵਾਰ ਜੀ ਸਾਡੇ ਨਾਲ ਲੜਨ ਨੂੰ ਤਿਆਰ ਹੋ ਗਿਆ ਜੀ। ਜੀ ਮਾਰ ਗਿਆ ਜੀ ਮੇਰੇ ਵੀ, ਮੇਰੇ ਚਾਚੇ ਨੇ, ਮੇਰੇ ਡੈਡੀ ਨੇ ਜੀ, ਸਾਰਿਆਂ ਨੂੰ ਉਹਨਾਂ ਨੇ ਮਾਰਿਆ, ਨਾਲ ਰਿਲੇਟਿਵ ਵੀ ਉਹਨਾਂ ਦੇ ਨਾਲ, ਬਾਹਰੋਂ ਵੀ ਬੰਦੇ ਸੱਦੇ ਸੀ।
ਜਗ੍ਹਾ ਤਾਂ ਕਾਰਪੋਰੇਸ਼ਨ ਟੀਮ ਨੇ ਢਾਈ ਆ ਤੇ ਲੜਾਈ ਤੁਹਾਡੇ ਨਾਲ ਹੋ ਗਈ, ਕੋਈ ਵਜ੍ਹਾ ਹੋਈ ਇਹਦੀ ਲੜਾਈ ਦੀ?
ਹਾਂਜੀ। ਹਾਂਜੀ। ਕਿਉਂਕਿ ਜੀ ਕੋਈ ਵਜ੍ਹਾ ਨਹੀਂ ਸੀਗੀ ਜੀ।
ਤੇ ਬਿਨਾਂ ਵਜ੍ਹਾ?
ਜੀ ਸਾਰਿਆਂ ਨੇ ਜੀ ਸਾਈਨ ਕੀਤੇ ਮੁਹੱਲੇ ਵਾਲੇ ਨੇ, ਇਹਨਾਂ ਨੇ ਟਾਰਗੇਟ ਸਾਨੂੰ ਹੀ ਕੀਤਾ ਜੀ। ਇਹਨਾਂ ਨੇ ਯਾਨੀ ਕਿ ਹਮਲੇ ਵੀ ਸਾਡੇ 'ਤੇ ਹੀ ਕੀਤੇ, ਲੜਾਈ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਹਾਂਜੀ,
ਮੈਂ ਜੀ ਬਲਵੀਰ ਠਾਕੁਰ ਹਾਂ, ਬਲੋਕ ਪ੍ਰਧਾਨ ਆਮ ਆਦਮੀ ਪਾਰਟੀ ਤੋਂ।
ਕੀ ਮਾਮਲਾ ਕੀ ਸਰ? ਇੱਕ ਤੁਹਾਡੇ ਮੁਹੱਲੇ ਵਿੱਚ ਵਾਰਡ 'ਚ ਲੜਾਈ ਹੋਈ ਹੈ ਦੋ ਧਿਰਾਂ ਦੀ, ਤੇ ਉਹ ਤੁਹਾਡੇ ਤੇ ਆਰੋਪ ਲਗਾ ਰਹੇ ਆ ਵੀ ਬਲਵੀਰ ਠਾਕਰ ਦੀ ਸ਼ਹਿ ਦੇ ਉੱਤੇ ਸਾਡੇ ਨਾਲ ਹਮਲਾ ਕੀਤਾ ਇਹਨਾਂ ਨੇ। ਕੀ ਮਾਮਲਾ ਸਾਰਾ ਦੱਸਿਓ।
ਦੇਖੋ ਜੀ, ਮਾਮਲਾ ਤਾਂ ਇਹ ਅੱਜ ਦਾ ਨਹੀਂ, ਇਹਨਾਂ ਨੇ ਪਿਛਲੀ ਵਾਰੀ ਵੀ ਕੰਪਲੇਂਟ ਦਿੱਤੀ ਸੀਗੀ ਕਮਿਸ਼ਨਰ ਨੂੰ। ਇਹਨਾਂ ਨੇ ਪਰਿਵਾਰ ਨੇ ਜਿਹੜੇ ਸਾਹਮਣੇ ਰਹਿੰਦੇ ਆ, ਉੱਥੇ ਗਾਵਾਂ ਮੱਝਾਂ ਬੰਨੀਆਂ, ਉਹਨਾਂ ਨੇ ਵੀ ਸਾਨੂੰ ਜੀ ਹੈਲਥ ਦੀ ਪ੍ਰੋਬਲਮ ਹੈਗੀ ਆ, ਬਿਮਾਰ ਹੁੰਦੇ ਆ, ਮੱਖੀਆਂ ਮੱਛਰ ਆ, ਸਾਰਾ ਉਹਨਾਂ ਨੇ ਦਿਖਾਇਆ ਸੀ ਵੀਡੀਓ ਬਣਾ ਕੇ ਸਾਰਾ ਕੁਛ।
ਉਸ ਤੋਂ ਬਾਅਦ ਮਾਮਲਾ ਮੇਰੇ ਤੱਕ ਆਇਆ ਤੇ ਮੈਂ ਜਾ ਕੇ ਉੱਥੇ ਜਾ ਕੇ ਕਮਿਸ਼ਨਰ ਮੈਡਮ ਦੇ ਐਪਲੀਕੇਸ਼ਨ ਦੇ ਦਿੱਤੀ, ਉਹਨਾਂ ਨੇ ਢਾਹ ਦਿੱਤਾ ਸੀ ਸਾਰਾ ਕੁਛ। ਉਸ ਦੌਰਾਨ ਇਹਨਾਂ ਨੇ ਕੌਂਸਲਰ ਨੂੰ ਲੈ ਕੇ ਤੇ ਉੱਥੇ ਇੱਕ ਸਾਡੇ ਸਿਵਲ ਹਸਪੀਟਲ ਵਿੱਚ ਹੈਗਾ ਆ ਵਿਨੋਦ ਆ ਮੁੰਡਾ ਕੋਈ ਲੈ ਅੰਦਰ ਇਸ ਟਾਈਮ ਵੀ ਹੈਗਾ ਆ, ਹਾਜ਼ਰੀ ਕਰਦਾ ਆ, ਤੇ ਉਹ ਜਾ ਕੇ ਕੁਰਸੀ 'ਤੇ ਬਹਿ ਕੇ ਕੌਂਸਲਰ ਬਹਿ ਕੇ ਫਿਰ ਮੱਝਾਂ ਗਾਵਾਂ ਬਣਾਤੀਆਂ ਜਿਹੜੀ ਉਹ ਢਾਹ ਕੇ ਗਏ ਸੀ ਕਾਰਪੋਰੇਸ਼ਨ ਵਾਲੇ, ਇਹਨਾਂ ਨੇ ਫਿਰ ਉਹਨਾਂ ਬਣਾ ਦਿੱਤੀਆਂ। ਤੇ ਉਸ ਮੈਟਰ ਵਿੱਚ ਫਿਰ ਚਲੋ ਮਾਮਲਾ ਇਹਨਾਂ ਨੇ ਠੰਡਾ ਕਰ ਦਿੱਤਾ ਵੀ ਲੜਾਈ ਦਾ ਇਸ਼ੂ ਨਹੀਂ ਬਣਾਉਣਾ। ਇਹ ਗਾਲਾਂ ਉਦੋਂ ਵੀ ਇਹਨਾਂ ਨੂੰ ਕੱਢਦੇ ਹੁੰਦੇ ਸੀ ਵਿਚਾਰਿਆਂ ਨੂੰ, ਹਥਿਆਰ ਲੈ ਕੇ ਪੈਂਦੇ ਸੀਗੇ। ਤੇ ਇਹਨਾਂ ਨੇ ਜਦੋਂ ਹੁਣ ਦੁਬਾਰਾ ਇਸ਼ੂ ਉੱਠਿਆ, ਇਹਨਾਂ ਨੇ ਮੈਨੂੰ 40-50 ਬੰਦਿਆਂ ਨੇ ਕੰਪਲੇਂਟ ਲਿਖ ਕੇ ਦਿੱਤੀ ਜਦੋਂ ਇਲੈਕਸ਼ਨ ਹੋ ਗਏ, MC ਬਣ ਗਿਆ ਸੀ ਮੇਰੀ ਮਿਸਿਜ। ਉਸ ਤੋਂ ਬਾਅਦ ਫਿਰ ਮੁੱਦਾ ਸਾਡਾ ਵੀ ਕਹਿੰਦੇ ਵੀ ਸਫਾਈ ਕਰਨੀ ਆ ਕਾਰਪੋਰੇਸ਼ਨ ਦੇ ਸਾਰੀਆਂ ਪਾਰਕਾਂ ਦੀ ਸਫਾਈ ਕਰਨੀ ਆ। ਉਹਨਾਂ ਮੁੱਦਾ ਆਮ ਆਦਮੀ ਪਾਰਟੀ ਦਾ ਵੀ ਜਿਹੜੀ ਹੈਲਥ ਦੀ ਕਿਤੇ ਵੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਆ, ਮੱਖੀਆਂ ਮੱਛਰਾਂ ਦੀ, ਗਾਵਾਂ ਮੱਝ। ਇਹਨਾਂ ਨੇ ਸਰਕਾਰੀ ਲਗਾਤਾਰ 5 ਸਾਲਾਂ ਤੋਂ ਬੰਨੀਆਂ ਹੋਈਆਂ ਸੀਗੀਆਂ, ਇਹਨਾਂ ਨੂੰ ਤਾਂ ਜੁਰਮਾਨਾ ਵੀ ਪੈਣਾ ਚਾਹੀਦਾ ਸੀਗਾ ਮੋਟਾ। ਸਰਕਾਰ ਨੇ ਚਲੋ ਕੁਛ ਨਹੀਂ ਕਿਹਾ, ਇਹਨਾਂ ਨੂੰ 5-7 ਦਿਨ ਦਾ ਟਾਈਮ ਦਿੱਤਾ ਦੋ ਵਾਰੀ, ਇਹਨਾਂ ਨੇ ਮੱਝਾਂ ਗਾਵਾਂ ਨਹੀਂ ਚੱਕੀਆਂ। ਇਹਨਾਂ ਨੇ ਵਾਅਦਾ ਕੀਤਾ ਸੀ ਸਰਕਾਰ ਨਾਲ ਵੀ ਅਸੀਂ ਤੁਹਾਨੂੰ ਫੋਟੋਆਂ ਖਿੱਚ ਕੇ ਪਾ ਦੇਵਾਂਗੇ, ਤੇ ਅੱਜ JBC ਲੈ ਕੇ ਆਏ ਕਾਰਪੋਰੇਸ਼ਨ ਨੇ, ਇਹਨਾਂ ਤੇ ਜੋ ਕਾਰਵਾਈ ਬਣਦੀ ਸੀ ਉਹ ਕਰ ਦਿੱਤੀ ਆ। ਤੇ ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਤੇ ਜਿਹੜੇ ਕੰਪਲੇਂਟ ਦਿੱਤੀ ਸੀ, ਸਾਰੇ ਪਰਿਵਾਰਾਂ ਤੇ ਇਹਨਾਂ ਨੇ ਹਮਲਾ ਕਰ ਦਿੱਤਾ ਹਥਿਆਰ ਲੈ ਕੇ। ਉਹ ਵਿਚਾਰੇ ਦੀ ਉਂਗਲ ਵੀ ਵੱਢ ਹੋਈ ਇੱਕ ਦੀ। ਤੇ ਮੈਨੂੰ ਤਾਂ ਬਾਕੀ ਪਤਾ ਨਹੀਂ, ਬਾਕੀ ਤਾਂ ਤੁਹਾਡੇ ਤੋਂ ਪਤਾ ਲੱਗਦਾ ਕਿ ਤੁਹਾਡੇ ਤੇ ਬਲੇਮ ਲਾਏ, ਮੈਨੂੰ ਪਤਾ ਨਹੀਂ ਕਿਸ ਤਰ੍ਹਾਂ ਦੇ ਬਲੇਮ ਲਾਏ ਆ। ਮੈਂ ਤਾਂ ਉਸ ਟਾਈਮ ਤੇ ਹਾਜ਼ਰ ਵੀ ਨਹੀਂ ਸੀਗਾ, ਠੀਕ ਨਹੀਂ। ਮੈਨੂੰ ਲੋਕਾਂ ਨੇ ਕਿਹਾ ਭਾਜੀ ਤੁਸੀਂ ਨਹੀਂ ਜਾਣਾ, ਦੇਖੋ ਇਹ ਜਨਾਨੀ ਹੈਗੀ ਆ ਉੱਦਾਂ ਦੀ ਵੀ ਇਹਨੇ ਕੱਪੜਿਆਂ ਦਾ ਇਲਜ਼ਾਮ ਤੁਹਾਡੇ ਤੇ ਜ਼ਰੂਰ ਲਾਊ। ਮੈਨੂੰ ਨਹੀਂ ਪਤਾ ਹਾਲੇ ਕੀ, ਮੈਂ ਬਾਅਦ 'ਚ ਦੇਖੂੰਗਾ ਵੀਡੀਓ ਵੀ ਕੀ ਇਲਜ਼ਾਮ ਲਾਏ ਆ। ਮੇਰੇ ਹਿਸਾਬ ਨਾਲ ਉਹੀ ਹਥਿਆਰ ਹੋ ਸਕਦਾ ਇਹਦਾ। ਸ਼ੁਰੂ ਤੋਂ ਮੈਨੂੰ ਕਹਿ ਰਹੀ ਸੀ ਮੈਂ ਤੇਰੇ ਉੱਪਰ ਲੰਮੀ ਪੈਣਾ, ਮੈਂ ਕੱਪੜੇ ਪਾੜਨੇ।
ਕਾਰਨ ਤੁਹਾਡੇ ਕਿਉਂ ਕਹਿ ਰਹੇ ਸੀ ਇੱਦਾਂ?
ਦੇਖੋ ਜੀ, ਜਿਹੜਾ ਕਹਿੰਦੇ ਹੁੰਦੇ ਆ ਵੀ ਸੱਚਾਈ ਤੇ ਚੱਲਦਾ, ਉਹਦਾ ਹਥਿਆਰ ਜਨਾਨੀ ਦਾ ਇੱਕੋ ਹੀ ਹੁੰਦਾ ਆ। ਉਹ ਹੁਣ ਪ੍ਰਸ਼ਾਸਨ ਨੇ ਦੇਖਣਾ ਹੈ ਕਿ ਕੀ ਹਥਿਆਰ ਚੱਲਦਾ।
ਤੁਸੀਂ ਪਹਿਲਾਂ ਕੋਈ ਕੰਪਲੇਂਟ ਨਹੀਂ ਦਿੱਤੀ ਕੋਈ ਇਹਨਾਂ ਦੇ ਖਿਲਾਫ?
ਕੰਪਲੇਂਟ ਮੈਂ ਦਿੱਤੀ ਹੈ ਜੀ, ਮੈਂ 2-3 ਵਾਰੀ ਪਹਿਲਾਂ ਵੀ ਦਿੱਤੀਆਂ ਕੰਪਲੇਂਟਾਂ ਵੀ ਇਹ ਜਨਾਨੀ ਆ ਜੀ ਇੱਦਾਂ ਤਾਂ ਮੈਨੂੰ ਧਮਕੀਆਂ ਦਿੰਦੀ ਆ, ਇਕੱਲੀ ਗੱਡੀ ਦੇਖ ਕੇ ਮੈਨੂੰ ਰੋਕਦੀ ਵੀ ਆ ਤੇ ਗਾਲੀ ਗਲੋਚ ਕਰਦੀ ਆ, ਸ਼ੀਸ਼ਿਆਂ ਤੇ ਹੱਥ ਮਾਰਦੀ ਆ, ਕੱਪੜੇ ਪਾੜਨ ਨੂੰ ਹਮੇਸ਼ਾ ਹੀ ਤਿਆਰ ਰਹਿੰਦੀ ਆ। ਤੇ ਮੈਂ ਤੁਹਾਨੂੰ ਵੀਡੀਓ ਵੀ ਦਿਖਾ ਸਕਦਾ, ਮੇਰੇ ਘਰ ਦੇ ਅੱਗੋਂ ਰਾਤੀ ਵੀ ਘੁੰਮਦੀ ਸੀ, ਮੈਂ ਬਾਹਰ ਬਹਿੰਦਾ ਆਪਣੇ ਘਰ ਦੇ ਬਾਹਰ, ਤੇ ਰਾਤੀ ਵੀ ਘੁੰਮਦੀ ਸੀਗੀ ਲੈ ਕੇ ਵੀ ਮੈਂ ਜੇ ਮੌਕਾ ਮਿਲਿਆ ਤਾਂ ਮੈਂ ਹੁਣੇ ਪਾੜ ਦੇਣੀ ਇਹ ਲੜਾਈ। ਮੈਂ ਪੁਲਿਸ ਨੇ ਕਿਹਾ ਸੀ, ਇਹਨੂੰ ਸਮਝਾਇਆ ਸੀ ਇੱਕ ਦੋ ਵਾਰੀ, ਕਹਿੰਦੀ ਭਾਜੀ ਮੈਂ ਨਹੀਂ ਮੁੜ ਕੇ ਜਾਊਂਗੀ ਘਰ ਦੇ ਬਾਹਰ ਇਹਨਾਂ ਦੇ, ਮੈਂ ਲੰਘੂੰਗੀ ਨਹੀਂ, ਮੇਰਾ ਕੋਈ ਉੱਧਰ ਲੈਣ ਦੇਣ ਨਹੀਂ।
ਤੇ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਕੋਈ ਇਹਨਾਂ ਤੇ ਫਿਰ?
ਹੁਣ ਫੇਰ ਰਾਤ 2-3 ਦਿਨ ਉਹ ਫੇਰ ਜਾ ਰਹੇ ਲਗਾਤਾਰ।
ਸਰ, ਇਹ ਜਿਹੜੀ ਵਾਰਦਾਤ ਹੋਈ ਆ, ਲੜਾਈ ਝਗੜਾ ਹੋਇਆ, ਤੁਸੀਂ ਮੌਕੇ 'ਤੇ ਸੀਗੇ?
ਨਹੀਂ ਜੀ ਨਹੀਂ, ਮੈਂ ਨਹੀਂ ਮੌਕੇ 'ਤੇ ਸੀਗਾ, ਮੈਂ ਤਾਂ ਸਾਡੇ ਗੁਆਂਢ ਜਿਹੜੀ ਡੈਥ ਹੋਈ ਸੀ ਮੈਂ ਉਹਦੀ ਤਿਆਰੀਆਂ ਵਿੱਚ ਸੀਗਾ, ਸੰਸਕਾਰ ਕਰਨ ਲਈ ਜਾਣਾ ਸੀ।
ਕਿਹੜੀ ਟੀਮ ਸੀ, ਕੌਣ ਸੀਗੇ ਅਫਸਰ ਜਿਹੜੇ ਆਏ ਸੀ ਅੱਜ?
ਇਹ ਵੀ ਨਹੀਂ ਮੈਨੂੰ ਪਤਾ, ਇਹ ਵੀ ਨਹੀਂ ਪਤਾ, ਇਹ ਤਾਂ ਕਾਰਪੋਰੇਸ਼ਨ ਵਾਲੇ ਦੱਸ ਸਕਦੇ ਆ ਵੀ ਕਿਹੜੀ ਟੀਮ ਸੀ।
ਨਹੀਂ, ਤੁਸੀਂ MC ਆ ਮੁਹੱਲੇ ਦੇ, ਤੁਹਾਨੂੰ ਦੱਸਿਆ ਹੀ ਹੋਊਗਾ ਕਾਰਪੋਰੇਸ਼ਨ ਨੇ ਕੋਈ ਬੰਦੇ ਆ ਰਹੇ ਜਾਂ ਨਹੀਂ?
ਨੇ ਆਏ ਸੀਗੇ, ਮੇਰਾ ਖਿਆਲ ਆ ਬਈ ਹੈਲਥ ਡਿਪਾਰਟਮੈਂਟ ਤੋਂ ਆਏ ਸੀਗੇ ਤੇ ਉਹ JBC ਲੈ ਕੇ ਆਏ ਸੀ। ਮੈਨੂੰ ਉਹਨਾਂ ਨੇ ਕਿਹਾ ਵੀ ਹੈਲਥ ਡਿਪਾਰਟਮੈਂਟ ਨੂੰ ਤੁਸੀਂ ਐਪਲੀਕੇਸ਼ਨ ਦਿਓ, ਅਸੀਂ ਉੱਥੇ ਦਿੱਤੀ ਸੀ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਵੀਨ ਠਾਕੁਰ ਆ।
ਹਾਂਜੀ।
ਮੈਂ ਵਾਰਡ ਨੰਬਰ 27 ਤੋਂ ਐਮਸੀ ਮੌਜੂਦਾ ਹੈਗੀ ਹਾਂ।
ਤੇ ਅੱਜ ਆ ਵਾਰਡ ਦੇ ਵਿੱਚ ਮਹੱਲੇ 'ਚ ਇੱਕ ਲੜਾਈ ਝਗੜਾ ਹੋਇਆ ਆ, ਕੀ ਕਾਰਨ ਹੋਇਆ ਸਾਰਾ ਲੜਾਈ ਝਗੜੇ ਦਾ?
ਇਹ ਜੀ ਇਹਨਾਂ ਨੇ ਮਤਲਬ ਜਿਹੜੇ ਇਹਨਾਂ ਦੇ ਆਂਢ ਗੁਆਂਢ ਵਾਲੇ ਆ, ਉਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਸੀ ਤੇ ਕਾਰਪੋਰੇਸ਼ਨ ਵਿੱਚ ਵੀ ਦਿੱਤੀ ਆ। ਬਾਕੀ ਸਾਨੂੰ ਉਹਨਾਂ ਨੇ ਦਿੱਤੀ, ਹੁਣ ਕਾਰਪੋਰੇਸ਼ਨ ਵਾਲਿਆਂ ਨੇ ਜਿਹੜਾ ਐਕਸ਼ਨ ਲਿਆ, ਅਸੀਂ ਉਹਦੇ ਅਧੀਨ ਮਤਲਬ ਇਹ ਕੀਤਾ ਤੇ ਉਹਨਾਂ ਨੇ ਆ ਕੇ ਇੱਥੇ ਕਾਰਵਾਈ ਕੀਤੀ ਤੇ ਸਾਨੂੰ ਇਹਨਾਂ ਨੇ ਮਤਲਬ ਗਾਲੀ ਗਲੋਚ ਕੀਤਾ।
ਜਿਹੜੀ ਐਪਲੀਕੇਸ਼ਨ ਦਿੱਤੀ ਆ, ਕੇਸ ਕਾਹਦੀ ਐਪਲੀਕੇਸ਼ਨ ਸੀ?
ਹਾਂਜੀ। ਇਹ ਇੱਧਰ ਪਸ਼ੂ ਪਾਰਕ ਵਿੱਚ ਕਈ ਸਾਲਾਂ ਤੋਂ ਬੰਨੇ ਆ ਇਹਨਾਂ ਨੇ।
ਅੱਛਾ ਜੀ।
ਤੇ ਆਂਢ ਗੁਆਂਢ ਵਾਲਿਆਂ ਨੇ ਹੁਣ ਮਤਲਬ ਕਹਿੰਦੇ ਸਾਨੂੰ ਪ੍ਰੋਬਲਮ ਆ, ਮਤਲਬ ਗਰਮੀਆਂ ਆ ਗਈਆਂ, ਬਾਹਰ ਬੈਠਣਾ, ਮੱਖੀ ਮੱਛਰ ਮਤਲਬ ਇਹ ਹੈਗੇ ਆ ਆਂਢ ਗੁਆਂਢ ਵਾਲਿਆਂ ਨੇ।
ਜਿਹੜਾ ਪੇਪਰ ਤੁਸੀਂ ਹੱਥ 'ਚ ਲੈ ਕੇ ਖੜੇ ਆ, ਇਹਦੇ ਵਿੱਚ ਮਹੱਲੇ ਵਾਲਿਆਂ ਨੇ ਸਾਈਨ ਕੀਤੇ ਕਿੱਦਾਂ?
ਹਾਂਜੀ, ਇਹ ਇਹਨਾਂ ਦੇ, ਹਾਂਜੀ, ਇਹਨਾਂ ਆਂਢ ਗੁਆਂਢ ਸਾਰਿਆਂ ਦੇ ਸਾਈਨ ਹੈਗੇ ਆ ਕੀਤੇ ਉਹਨਾਂ ਨੇ।
ਤੇ ਜੇ ਅੱਜ ਕਮੇਟੀ ਵਾਲਿਆਂ ਨੇ ਆ ਕੇ ਸਾਰੀ ਜਗ੍ਹਾ ਨੂੰ ਸਾਫ਼ ਕੀਤਾ ਆ, ਤੇ ਚਲੋ ਉਹਨਾਂ ਨੇ ਕਰਤਾ, ਫਿਰ ਲੜਾਈ ਦਾ ਕੀ ਕਾਰਨ ਹੋਇਆ?
ਹਾਂਜੀ ਹਾਂਜੀ। ਲੜਾਈ ਫਿਰ ਆਪਸ ਵਿੱਚ ਹੀ ਮਤਲਬ ਲੱਗ ਪਏ ਲੜਨ ਤੇ ਵਿੱਚ ਹੀ ਸਾਨੂੰ ਮਤਲਬ ਗਾਲਾਂ ਕੱਢਣ ਲੱਗੇ ਬਹੁਤ ਗੰਦੀਆਂ ਗੰਦੀਆਂ, ਬੇਟੀ ਤੱਕ ਸਾਡੀ ਨੂੰ ਗਾਲਾਂ ਕੱਢੀਆਂ ਇਹਨਾਂ ਨੇ। ਕਹਿੰਦੀ ਮੇਰੇ ਘਰ ਵਾਲੇ ਕੋਲ ਆਪਣੀ ਬੇਟੀ ਨੂੰ ਭੇਜ ਦਿਓ, ਮਤਲਬ ਇਦਾਂ ਦੀ ਗਾਲਾਂ ਇਹਨਾਂ ਨੇ ਕੱਢੀਆਂ।
ਤੇ ਜਦੋਂ ਇਹ ਲੜਾਈ ਚੱਲ ਰਹੀ ਸੀ
ਸਾਨੂੰ ਤਾਂ ਯਾਨੀ ਕਿ 11 ਸਾਲ ਹੋ ਗਏ। ਇਹਦਾ ਘਰ ਵਾਲਾ ਜਿਹੜਾ ਸਰਬਜੀਤ ਸਾਬੀ ਆ, ਉਹ ਰਾਤ ਨੂੰ ਡਰਿੰਕ ਕਰਕੇ ਯਾਨੀ ਕਿ ਬਕਾਇਦਾ ਨਾਮ ਮੇਰੇ ਹਸਬੰਡ ਦਾ ਲੈ ਕੇ ਤੇ ਮਾਂ ਭੈਣ ਦੀ ਗਾਲਾਂ ਕੱਢਦਾ ਆ, ਮਤਲਬ ਡੇਲੀ ਜਦੋਂ ਵੀ ਡਰਿੰਕ ਕਰਦਾ ਆ। ਉਹ ਤਾਂ ਚਲੋ ਅਸੀਂ ਬਾਈ ਨੇਮ ਨਾਲੇ ਰਿਕਾਰਡਿੰਗ ਕਰਕੇ ਦੇਵਾਂਗੇ। ਹੁਣ ਅਸੀਂ ਨਹੀਂ ਨਹੀਂ, ਹਾਲੇ ਨਹੀਂ ਮਤਲਬ ਅਸੀਂ ਕੀਤੀ, ਦੋ ਵਾਰੀ ਪਹਿਲਾਂ ਕੀਤੀ ਆ।
ਤੁਸੀਂ ਸ਼ਿਕਾਇਤ ਕੀਤੀ ਸੀ ਪੁਲਿਸ ਨੂੰ ਜਦੋਂ ਇੱਦਾਂ ਗਾਲਾਂ ਕੱਢਦੇ ਆ?
ਉਦੋਂ ਕਹਿੰਦਾ ਸੀ ਵੀ ਮੈਂ ਨਹੀਂ ਅੱਜ ਤੋਂ ਬਾਅਦ ਕੱਢੂੰਗਾ ਜਾਂ ਇਹ ਕਰੂੰਗਾ, ਪਰ ਇਹ ਹੁਣ ਮਤਲਬ ਨਹੀਂ ਮੰਨਦਾ ਹੈਗਾ। ਹੁਣ ਵੀ ਸਾਨੂੰ ਧਮਕੀਆਂ ਬਹੁਤ ਦਿੰਦੇ ਆ। ਸਾਡੇ ਘਰ ਦੇ ਕੋਲ ਆ ਕੇ ਮਤਲਬ ਰਾਤ ਨੂੰ ਨਾਲ ਕੁੱਤੇ ਲਿਆ ਕੇ ਨਾਲ ਘੁੰਮਦੀ ਆ ਲੇਡੀਜ਼ ਇਹਦੀ ਸੁਰੇਖਾ।
ਤੁਹਾਨੂੰ ਕੀ ਲੱਗਦਾ ਜੇ ਉਹ ਘੁੰਮ ਰਹੀ ਆ ਤੇ?
ਉਹ ਲੜਾਈ ਦਾ ਮਾਹੌਲ ਚਾਹੁੰਦੀ ਆ, ਪਰ ਅਸੀਂ ਫਿਰ ਵੀ ਆਪਣੇ ਘਰ ਦੇ ਕੋਲ ਵੀ ਅਸੀਂ ਚੁੱਪ ਰਹਿੰਦੇ ਆ ਵੀ ਚਲੋ ਕੀ ਲੜਾਈ ਲੈਣੀ, ਕੀ ਲੜਾਈ ਲੈਣੀ। ਪਰ ਸਾਨੂੰ ਤਾਂ ਮਤਲਬ ਇਦਾਂ ਹੁਣ ਅਸੀਂ ਮਹੱਲੇ ਦੇ ਮੋਹਤਬਾਰ ਹੈਗੇ, ਸਾਨੂੰ ਹੀ ਦਵਾਉਂਦੇ ਆ ਤੇ ਇਹਨਾਂ ਨੇ ਪਬਲਿਕ ਨੂੰ ਮਤਲਬ ਕੀ ਬਖਸ਼ਣਾ ਆ। ਸਾਨੂੰ ਹੀ ਮਤਲਬ ਇਹ ਕਰਦੇ ਪਏ ਆ ਗਾਲੀ ਗਲੋਚ, ਤਾਂ ਮਹੱਲੇ ਵਾਲਿਆਂ ਨਾਲ ਕੀ ਸਲੂਕ ਕਰੂਗੇ ਇਹ?
ਠੀਕ ਹੈ।
ਇਹ ਤਾਂ ਇੱਕ ਸੋਚਣ ਵਾਲੀ ਗੱਲ ਆ। Okay, thank.